ਲਓ ਵੀ ਮਿੱਤਰੋ, ਕਹਿੰਦੇ 10 ਆ ਗਿਆ ਲਾਡੀ ਵੱਲੋਂ, A to Z ਵੱਲੋਂ, ਲਾਡੀ A to Z ਵੱਲੋਂ। ਤੇ 10 ਪੈ ਕੇ ਪਹਿਲਾਂ 51 ਸੀ ਤੇ 61 ਹੋ ਗਿਆ। 61,000 ਦੀ ਤਿੰਨ ਰੇਡਾਂ ਫਾਈਨਲ ਦੇ ਵਿੱਚ ਪੈਣਗੀਆਂ bhadson kabaddi cup ਤੇ। ਚਲੋ ਵੀ ਦੇਖੋ ਕੌਣ ਲੈ ਕੇ ਜਾਂਦਾ, ਕਿਹਦੇ ਕਰਮਾਂ 'ਚ ਟੌਸ ਆਉਂਦਾ। ਰੇਡਰ ਦਾ ਜ਼ਰੂਰੀ ਤਾਂ ਨਹੀਂ, ਜੱਫਾ ਵੀ ਲੱਗ ਸਕਦਾ। 61,000 ਦੀਆਂ ਤਿੰਨ ਰੇਡਾਂ, ਮੈਨੂੰ ਲੱਗਦਾ ਵੀ ਜਾਊਗਾ ਲੱਖ ਕਿਤੇ ਤੇ ਕੰਮ, ਲੱਖ ਤੋਂ ਵੀ ਉੱਪਰ ਜਾਊਗਾ, ਮੈਨੂੰ ਲੱਗਦਾ ਲੱਖ ਤੋਂ ਉੱਤੇ ਜਾਊਗਾ। ਤੇ ਦੇਖੋ ਕਿਹੜੇ ਉਹ ਕਰਮ ਵਾਲੇ ਆ। ਤੇ ਹੁਣ ਹੈਗਾ ਆਪਣੇ ਭਰਾ ਲਾਡੀ A to Z ਵਾਲੇ ਵੀਰਾਂ ਵੱਲੋਂ ਮੋਹਾਲੀ ਤੋਂ, ਤੇ 10 ਉਹਨਾਂ ਨੇ ਪਾਤਾ, 10 ਪਾਇਆ ਸ਼ਾਇਦ 11 ਪਾਇਆ, ਵੈਸੇ 10 ਹੀ ਲਵਾਂਗੇ ਆਪਾਂ, ਫਿਰ ਸਹੀ ਚੱਲੀ ਜਾਊਗਾ, ਕਿਉਂਕਿ 11, 21, 31, 41, 51 ਤੇ 61 ਆਪਾਂ ਉਹਨਾਂ ਦਾ 10 ਹੀ ਲਵਾਂਗੇ। ਤੇ ਦੇਖੋ ਫਿਰ ਕਿੱਧਰ ਨੂੰ ਜਾਂਦੀ ਹੈ ਗੱਲ। ਕਰੋ ਆਪਦੇ ਫੇਵਰਟ ਰੇਡਰ ਨੂੰ ਟੈਗ, ਦੇਖਦੇ ਆ ਵੀ ਕੀ ਬਣਦਾ ਕੱਲ੍ਹ ਨੂੰ, ਕਿੰਨੇ ਗੈਸ ਸਹੀ ਜਾਂਦੇ ਆ। ਉਦੋਂ ਬਾਅਦ ਚ ਸਾਰੇ ਕਮੈਂਟ ਪੜਾਂਗੇ ਆਪਾਂ ਬਹਿ ਕੇ। ਤੇ ਜਿਹੜੇ ਭਰਾ ਮੈਚ ਦੇਖਣ ਆਉਣਗੇ, ਮੈਚ ਹੀ ਦਿਖਾਏ ਜਾਣਗੇ, ਗਰਾਊਂਡ ਬਿਲਕੁਲ ਕਲੀਅਰ ਹੋਊਗਾ, ਇਕੱਲੇ ਪਲੇਅਰ ਹੋਣਗੇ ਵਿੱਚ ਇੱਕ ਰੈਫਰੀ, ਕਮੈਂਟਰ, ਸਾਡੀ ਕਲੱਬ ਦੇ ਜਿੰਨੇ ਬੰਦੇ ਹੋਣਗੇ ਸਾਰੇ ਸਾਈਡ ਤੇ ਹੋਣਗੇ, ਗਰਾਊਂਡ ਦੇ ਵਿੱਚ ਕੋਈ ਨਹੀਂ ਹੋਊਗਾ। ਤੇ ਆਲੇ ਦੁਆਲੇ ਟਰੇਲੀਆਂ ਦਾ ਪੂਰਾ ਇੰਤਜ਼ਾਮ ਆ, ਤੇ ਲੰਗਰ ਦਾ ਪੂਰਾ ਇੰਤਜ਼ਾਮ ਆ, ਪਾਣੀ ਸਾਰਾ ਕੁਛ ਯਾਨੀ ਕਿ ਪੂਰਾ ਵਧੀਆ। ਪਹੁੰਚੋ ਫਿਰ ਸਾਰੇ, ਕੱਲ੍ਹ ਨੂੰ ਮਿਲਦੇ ਆ ਆਪਾਂ। ਪਰ ਇੱਕ ਅੱਧੀ ਵੀਡੀਓ ਤਾਂ ਮੈਨੂੰ ਲੱਗਦਾ ਹੋਰ ਆਊਗੀ ਹਜੇ। ਆਪਾਂ 11 ਕੁ ਵਜੇ ਤੱਕ ਵੀਡੀਓ ਪਾਵਾਂਗੇ, ਉਦੋਂ ਬਾਅਦ ਸੌਂ ਜਾਵਾਂਗੇ, ਸਵੇਰੇ ਉੱਠਣਾ ਫਿਰ ਦੇਖਦੇ ਹਾਂ ਕੀ ਬਣਦਾ।